ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ ਜੀ? Everyday Punjab channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਇੱਥੇ ਆਪਾਂ ਬੈਠੇ ਹਾਂ ਜੀ ਆਟੋ ਦੇ ਵਿੱਚ ਤੇ ਆਪਾਂ ਜਾ ਰਹੇ ਹਾਂ ਜੀ ਧਨੌਲੇ। ਤੇ ਧਨੌਲੇ ਹੈਗਾ ਜੀ ਆਪਣੀ ਸੁਖਮਨੀ ਸਾਹਿਬ ਦਾ ਪਾਠ, ਤਾਂ ਕਰਕੇ ਆਪਾਂ ਜਾ ਰਹੇ ਹਾਂ ਜੀ ਧਨੌਲੇ। ਲਓ ਜੀ, ਆਪਾਂ ਹੁਣੇ ਹੁਣੇ ਪਹੁੰਚੇ ਹਾਂ ਤੇ ਹੁਣ ਸਾਰ ਆਪਾਂ ਕੰਬਲਾਂ ਦੇ ਵਿੱਚ ਬੈਠ ਕੇ, ਠੰਡ ਲੱਗੀ ਬਹੁਤ ਜ਼ਿਆਦਾ ਬਾਹਰ, ਬਹੁਤ ਜ਼ਿਆਦਾ ਠੰਡ ਆ, ਤੁਹਾਨੂੰ ਪਤਾ ਧੁੱਪ ਵੀ ਕਾਫੀ ਦਿਨਾਂ ਤੋਂ ਨਿਕਲ ਨਹੀਂ ਰਹੀ ਹੈਗੀ, ਬਹੁਤ ਜ਼ਿਆਦਾ ਠੰਡ ਸੀਗੀ। ਹਾਂਜੀ, ਆਪਾਂ ਨਾ ਅੰਦਰ ਬੈਠ ਗਏ, ਮਤਲਬ ਚਾਹ ਵਗੈਰਾ ਕਾਫੀ ਟਾਈਮ ਹੋ ਗਿਆ ਪੀ ਲਈ। ਅਤੇ ਇੱਥੇ ਆਪਣੇ ਕੋਲ ਤਰਨ ਵੀ ਬੈਠਾ, ਇਹਨੂੰ ਮੈਂ ਕੰਬਲ 'ਚ ਬਿਠਾਇਆ ਹੋਇਆ ਅਤੇ ਬਸ ਇਹਨੇ ਵੀ ਚਾਹ ਪੀਤੀ ਹੈਗੀ ਹੁਣੇ ਹੁਣੇ। ਪਹਿਲਾਂ ਜਦੋਂ ਦੋ ਮਿੰਟ ਪਹਿਲਾਂ ਜਦੋਂ ਮਤਲਬ ਚਾਹ ਬਣਾਈ ਸੀ ਨਾ, ਉਦੋਂ ਚਾਹ ਪੀਤੀ ਨਹੀਂ ਹੈਗੀ। ਹੁਣ ਕਹਿੰਦਾ ਮੈਂ ਚਾਹ ਪੀਣੀ ਆ, ਉਹਨੂੰ ਹੁਣੇ ਹੁਣੇ ਗਰਮ ਕਰਕੇ ਚਾਹ ਪਿਲਾਈ ਹੈਗੀ ਮੈਨੇ। ਅਤੇ ਮਤਲਬ ਬਹੁਤ ਜ਼ਿਆਦਾ ਠੰਡ ਆ ਬਾਹਰ, ਤੁਹਾਨੂੰ ਤਾਂ ਪਤਾ ਹੀ ਆ ਹੈ ਨਾ। ਅਤੇ ਬਸ ਫਰੈਂਡਸ, ਆਪਾਂ ਨਾ ਮਤਲਬ ਤੁਸੀਂ
YouTube channel ਸਾਡਾ ਸਾਡਾ YouTube channel.
ਹਾਂ, ਸਬਸਕ੍ਰਾਈਬ ਕਰੋਗੇ ਸਾਡੇ ਚੈਨਲ ਨੂੰ।
ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਹਾਂਜੀ, ਸੋ ਫਰੈਂਡਸ, ਜੇ ਤੁਹਾਨੂੰ ਮੇਰੀ ਵੀਡੀਓ ਵਿੱਚ ਚੰਗੀਆਂ ਲੱਗਦੀਆਂ ਹੁੰਦੀਆਂ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਹੈ ਨਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਜਿਵੇਂ ਕਿ ਤਰਨ ਨੇ ਕਿਹਾ ਹੈ ਨਾ। ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ ਜੀ? Everyday Punjab ਚੈਨਲ ਤੁਹਾਡਾ ਬਹੁਤ ਬਹੁਤ ਸਵਾਗਤ ਆ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਆਪਾਂ ਧਨੌਲੇ ਆਏ ਹੋਏ ਆ ਤੇ ਆਪਣੇ ਹੈਗਾ ਸੁਖਮਨੀ ਸਾਹਿਬ ਦਾ ਪਾਠ। ਤੇ ਮੈਂ ਨਾ ਹੁਣੇ ਹੁਣੇ ਸਿਰ ਧੋ ਕੇ ਹਟੀ ਸੀ, ਮਤਲਬ ਹੁਣੇ ਹੁਣੇ ਨਹੀਂ ਧੋਤਾ, ਹੋ ਗਏ ਮੈਨੂੰ ਅੱਧਾ ਘੰਟਾ ਹੋ ਗਿਆ, ਵਾਲ ਮੇਰੇ ਸੁੱਕ ਗਏ। ਮੈਂ ਚੁੱਲ੍ਹੇ ਮੂਹਰੇ ਬੈਠੀ ਹਾਂ ਤੇ ਮਤਲਬ ਸੇਕ ਰਹੇ ਹੈਗੇ ਅਸੀਂ। ਨੂਰ ਵੀ ਬੈਠੀ ਇੱਧਰ। ਤੇ ਹਨਾ ਮਤਲਬ ਕਿ ਬਾਕੀ ਬਸ ਹੁਣ ਨਾ ਜਿਹੜਾ ਆਪਣਾ ਸਾਹਮਣੇ ਤੁਸੀਂ ਦੇਖ ਰਹੇ ਹੋ ਰੂਮ, ਇਹਦੇ ਵਿੱਚ ਆਪਾਂ ਮਤਲਬ ਬਾਬਾ ਜੀ ਨੂੰ ਲੈ ਕੇ ਆਵਾਂਗੇ, ਬਾਬਾ ਜੀ ਸਵਾਰੀ ਇਹਦੇ ਵਿੱਚ ਰੱਖਾਂਗੇ। ਇੱਥੇ ਜਿਹੜਾ ਹੈਗਾ ਸਾਰਾ ਹੋਊਗਾ, ਬਾਕੀ ਟੈਂਟ ਵਗੈਰਾ ਵੀ ਲੱਗੂਗਾ, ਉਹ ਹਜੇ ਮਤਲਬ ਸ਼ਾਮ ਨੂੰ ਲਵਾਵਾਂਗੇ ਆਪਾਂ, ਤਿੰਨ ਕੁ ਵਜੇ ਕਹਿੰਦੇ ਨੇਗੇ। ਤੇ ਬਾਕੀ ਸਮਾਨ ਵਗੈਰਾ ਸਾਰਾ ਆ ਗਿਆ, ਭਾਂਡੇ ਭੁੰਡੇ ਆ ਗਏ ਸਾਰੇ। ਇੱਧਰ ਦੇਖੋ, ਸਾਰਾ ਹਲਵਾਈ ਦਾ ਬਰਤਨ ਜਿਹੜੇ ਹੈਗੇ ਆ ਉਹ ਆ ਗਏ, ਜਿਹੜੇ ਆਪਾਂ ਨੂੰ ਚਾਹੀਦੇ ਆ, ਉਹ ਸਾਹਮਣੇ ਤੁਸੀਂ ਦੇਖ ਰਹੇ ਹੋ। ਕੀ ਕਹਿੰਦੇ ਨੇ, ਭੱਠੀ ਪਈ ਆ। ਤੇ ਹਨਾ ਮੰਮੀ ਕੰਮ ਗਏ ਆ ਬਾਜ਼ਾਰ। ਤੇ ਹੁਣ ਕੀ ਲੱਗਦਾ ਤੈਨੂੰ, ਸਮੈਲ ਕਿੰਨੀ ਆਈ ਜਾਂਦੀ ਆ। ਤੇ ਮਤਲਬ ਕਿ ਨਾ ਬਸ ਵੇਟ ਕਰ ਰਹੇ ਆ, ਬਸ ਦੇਖਦੇ ਆ ਹੁਣ ਕਿਹੜੇ ਕਿਹੜੇ ਰਿਸ਼ਤੇਦਾਰ ਆਉਂਦੇ ਨੇਗੇ ਤੇ ਸਾਰਿਆਂ ਨੂੰ ਬੁਲਾਇਆ ਗਾ ਆਪਾਂ। ਤੇ ਤੁਸੀਂ ਵਲੋਗ ਨਾਲ ਬਣੇ ਰਹੋ ਫਰੈਂਡਸ। ਤੇ ਹਲੇ ਆਪਾਂ ਵੀ ਇੱਕ ਦੋ ਕੰਮ ਕਰਨੇ ਆ। ਮੈਂ ਆਪਣੇ ਮਤਲਬ ਸਰਦਾਰ ਜੀ ਨੂੰ ਉਡੀਕ ਰਹੀ ਹਾਂ, ਉਹ ਆ ਰਹੇ, ਉਹਨਾਂ ਨੂੰ ਫੋਨ ਕਰਕੇ ਹਟੀ ਮੈਂ ਹੁਣੀ। ਤੇ ਉਹਨਾਂ ਨੂੰ ਮੈਂ ਫੋਨ ਕਰਿਆ ਗਾ ਆਪਾਂ, ਮੈਂ ਕਿਹਾ ਵੀ ਮਾਰਕੀਟ ਜਾਣਾ ਗਾ ਅਸੀਂ। ਤੇ ਮਤਲਬ ਇੱਕ ਤਾਂ ਆਪਾਂ ਦੋ ਤਿੰਨ ਚੀਜ਼ਾਂ ਲੈ ਕੇ ਆਉਣੀਆਂ ਨੇ ਜ਼ਰੂਰੀ। ਤੇ ਬਾਕੀ ਤਿੰਨ ਕੁ ਵਜੇ, ਮਤਲਬ ਤਿੰਨ ਵਜੇ ਤੋਂ ਬਾਅਦ ਹੀ ਤਕਰੀਬਨ ਸਾਰੇ ਹੋਣਗੇ। ਬਾਕੀ ਦੇਖਦੇ ਕਿਹੜਾ ਕਿਹੜਾ ਪਹੁੰਚਦਾ ਵਾ ਹੈ ਨਾ। ਤੇ ਚਲੋ ਜੀ, ਫਿਰ ਬਣੇ ਰਹੋ ਬਲੌਗ ਦੇ ਨਾਲ। ਠੀਕ ਹੈ ਜੀ, ਫਿਰ ਤੁਹਾਨੂੰ ਮਿਲਦੇ ਹਾਂ।
ਵਗ ਜਾਓ ਤਾਂ ਮਾਰੂੰਗਾ।
ਆ ਦੇਖ ਲਓ, ਤਰਨ ਤਾਂ ਬਸ ਜਦੋਂ ਵੀ ਆਉਂਦਾ ਨਾ, ਇਹਦੇ ਨਾਲ ਹੀ ਲੱਗ ਜਾਂਦਾ। ਦੇਖ ਲਓ, ਹੁਣ ਬਾਹਰ ਲੈ ਗਿਆ ਉਹਨੂੰ ਘੁਮਾਉਣ ਵਾਸਤੇ। ਅਤੇ ਦੇਖ ਲਓ ਜੀ, ਵੈਸੇ ਤਾਂ ਮੈਂ ਪਹਿਲਾਂ ਇੱਕ ਵਲੋਗ ਪਾਇਆ ਸੀ ਸਭ ਤੋਂ ਪਹਿਲਾਂ, ਜਦੋਂ ਮੈਨੂੰ ਕੁਛ ਪਤਾ ਵੀ ਨਹੀਂ ਸੀ ਹੁੰਦਾ, YouTube ਬਾਰੇ ਕੋਈ ਨੌਲੇਜ ਨਹੀਂ ਸੀ ਹੁੰਦੀ, ਉਦੋਂ ਮੈਂ ਤੁਹਾਨੂੰ ਸਾਰਾ ਘਰ ਦਿਖਾਇਆ ਸੀਗਾ। ਅਤੇ ਜੇ ਤੁਸੀਂ ਚਾਹੋਗੇ ਤਾਂ ਮੈਂ ਤੁਹਾਨੂੰ ਦੁਬਾਰਾ ਵੀ ਜਿਹੜਾ ਹੈਗਾ ਇਹਦਾ ਮਤਲਬ ਮੇਰੇ ਪੇਕੇ ਘਰ ਦਾ ਟੂਰ ਦੇ ਦੂੰਗੀ। ਠੀਕ ਹੈ ਜੀ, ਕਾਫੀ ਵੱਡਾ ਗਾ, ਇੱਧਰ ਵੀ ਸਾਰਾ ਵਿਹੜਾ ਤੁਹਾਨੂੰ ਮਤਲਬ ਹੈਗਾ ਗਾ ਕਾਫੀ ਖੁੱਲ੍ਹਾ। ਅਤੇ ਬਸ ਨਾ ਤਰਨ ਤਾਂ ਹੁਣ ਉਹਦੇ ਨਾਲ ਲੱਗਿਆ ਪਿਆ ਗਾ, ਜੋਨੀ ਨਾਲ। ਅੰਦਰੋਂ ਖੋਲ੍ਹ ਲਿਆ ਉਹਨੂੰ। ਸਾਰੇ ਬਰਤਨ ਹੈ ਨਾ ਜਿਹੜੇ ਹੈਗੇ ਲੈ ਕੇ ਆਉਂਦੇ ਆ, ਸਾਰੇ ਧੋਣੇ ਆ ਆਪਾਂ ਚੰਗੀ ਤਰ੍ਹਾਂ। ਅਤੇ ਜਦੋਂ ਤਾਏ ਦੇ ਬੇਟੇ ਉੱਧਰੋਂ ਆ ਗਏ, ਭਾਬੀਆਂ ਆ ਗਈਆਂ ਹੈ ਨਾ, ਬੇਟੇ ਮਤਲਬ ਉਹ ਸਾਰੇ ਆ ਕੇ ਉਹਨਾਂ ਨੂੰ ਸਾਫ਼ ਕਰਨਗੇ ਅਤੇ ਫਿਰ ਆਪਾਂ ਮੈਂ ਲੈ ਕੇ ਜਾਊਂਗੀ ਗਰਮ ਗਰਮ। ਥੋੜ੍ਹੀ ਜਿਹੀ ਜਿਹੜੀ ਰੋਟੀ ਹੈਗੀ ਮੱਚ ਗਈ ਮੈਥੋਂ। ਅਤੇ ਹਾਲੇ ਕੋਈ ਨਹੀਂ ਆਇਆ, ਬਸ ਇਕੱਲੇ ਮੇਰੇ ਹਸਬੈਂਡ ਆਏ ਨੇ। ਦੇਖੋ, ਸੇਕ ਰਹੇ ਆ, ਨਾਲੇ ਖਾ ਰਹੇ ਆ ਰੋਟੀ।
ਤੋੜੀ ਮੱਲੀਆਂ ਫਲੀਆਂ ਫਲੀਆਂ ਬੱਲੀਆਂ
ਮੈਨੂੰ ਡੈਡੀ ਰੋਟੀ ਵਧੀਆ ਲੱਗੀ ਹੈ।
ਹਾਂ ਉਹ ਤਰੱਕੀ ਆ ਟੱਲੀ।
ਸਾਰਾ ਕੁਝ ਵਧੀਆ।
ਜਿੱਥੇ ਇੱਥੇ ਬਣਾ ਰਹੇ ਸੀਗੇ ਮੰਮੀ ਸਬਜ਼ੀ, ਵੀ ਜਿਹੜਾ ਵੀ ਕੋਈ ਰਿਸ਼ਤੇਦਾਰ ਆਊਗਾ, ਜੇ ਕਿਸੇ ਨੂੰ ਭੁੱਖ ਲੱਗੀ ਹੋਈ ਇਸ ਟਾਈਮ ਤਾਂ ਉਹ ਰੋਟੀ ਖਾ ਲੂਗਾ ਹੈ ਨਾ। ਮੰਮੀ ਕਹਿੰਦੇ ਸਬਜ਼ੀ ਬਣਾ ਕੇ ਰੱਖ ਦਿੰਦੇ ਆਪਾਂ, ਸ਼ਾਮ ਨੂੰ ਤਾਂ ਚਲੋ ਬਣੂਗੀ।
ਪਹਿਲੀ ਬਿਜਲੀ ਨਾਲ ਸਾਈਕਲ
ਟੋਪੀ ਲਾਈ ਜਾਂਦਾ
ਇਹ ਸਾਈਕਲ ਦੌੜ
ਹਾਂ,
ਅਰਬ ਵਿੱਚ ਗਿਣਤੀ
ਵੈਸੇ ਆ ਨਹੀਂ ਰਹੀ ਫੋਟੋ। ਮੈਂ ਬਣਾਵਾਂ।
ਵਿੱਚ ਅੱਜ ਨਹੀਂ ਯਾਨੀ ਛੇ ਜਨਵਰੀ ਨੂੰ ਦੁਨੀਆ ਦੀ ਪਹਿਲੀ ਬਿਜਲੀ ਟੈਲੀਗ੍ਰਾਫ ਦਾ ਸਫਲ ਪਰੀਖਣ ਕੀਤਾ ਸੀ। ਇਹ ਬਿਜਲੀ ਟੈਲੀਗ੍ਰਾਫ ਨਿਊ ਜਰਸੀ ਦੇ ਮੌਰਿਸ ਟਾਊਨ ਵਿੱਚ
ਕੀ ਕਰੀ ਨੇ ਵੀਡੀਓ? This is vlog shooting ਹੋ ਰਿਹਾ, ਵਲੌਗ ਸ਼ੂਟ। ਹਾਏ ਕਰ ਦੋ, ਹਾਏ। ਹਾਏ। ਹਾਏ।
ਕਾਰਨ ਅਨਾਥ ਹੋਏ ਬੱਚਿਆਂ ਅਤੇ ਲੋਕਾਂ ਨੂੰ ਦਰਪੇਸ਼ ਮੁਸ਼ਕਲਾਂ।
ਇੱਧਰ ਵੀ ਦਿੱਤੇ ਜਾਣਗੇ। ਹਾਂਜੀ, ਆਪਣੇ ਸਾਰੇ ਰਿਸ਼ਤੇਦਾਰ ਆ ਚੁੱਕੇ ਨੇ, ਸਾਰੀਆਂ ਮੇਰੇ ਭੂਆ ਦੀਆਂ ਕੁੜੀਆਂ, ਭੂਆ ਜੀ, ਉਹਨਾਂ ਦੇ ਬੇਟੇ, ਸਾਰੇ ਬੱਚੇ ਆ ਚੁੱਕੇ ਆ ਅਤੇ ਬਹੁਤ ਰੌਣਕਾਂ ਲੱਗੀਆਂ ਹੋਈਆਂ ਨੇਗੀਆਂ, ਸਾਰੇ ਪੂਰੇ ਖੁਸ਼ ਆ। ਪਰ ਅੱਜ ਮੇਰੇ ਡੈਡੀ ਨਹੀਂ ਹੈਗੇ ਮੇਰੇ ਨਾਲ ਅਤੇ ਮੇਰਾ ਭਰਾ ਵੀ ਨਹੀਂ ਹੈਗਾ। ਬਹੁਤ ਜ਼ਿਆਦਾ ਮੇਰੇ ਮਨ ਨੂੰ ਉਦਾਸੀ ਆ, ਪਰ ਫਿਰ ਵੀ ਚਲੋ ਆਪਾਂ ਵੀ ਇੱਕ ਖੁਸ਼ੀ ਦੀ ਖਾਤਰ ਇਹ ਕਰ ਰਹੇ ਹਾਂ ਵੀ ਸਾਰਾ ਟੱਬਰ ਆਪਣਾ ਹੈ ਨਾ ਵੀ ਇਕੱਠੇ ਹੋ ਜਾਣਗੇ। ਮੇਰੇ ਮੰਮੀ ਨੇ ਇਹ ਬਹੁਤ ਜ਼ਿਆਦਾ ਵੀ ਮੇਰਾ ਭਰਾ ਅੱਜ ਨਾਲ ਹੁੰਦਾ ਵੀ ਉਹ ਗੱਲ ਕੁਛ ਹੋਰ ਹੋਣੀ ਸੀਗੀ। ਚਲੋ ਜੋ ਰੱਬ ਨੇ ਹੈ ਨਾ ਕਰਤਾ, ਆਪਾਂ ਉਹਦੇ ਮੂਹਰੇ ਕੁਛ ਕਰ ਨਹੀਂ ਸਕਦੇ ਹੈਗੇ। ਅਤੇ ਛੋਟਾ ਭਰਾ ਹਾਲੇ ਆ ਰਿਹਾ ਹੈਗਾ ਆਪਣਾ, ਅਤੇ ਫਿਰ ਆਪਾਂ ਉਹਨੂੰ ਤੁਹਾਡੇ ਨਾਲ ਮਿਲਾਵਾਂਗੇ। ਉੱਧਰ ਆਪਣੇ ਹਲਵਾਈ ਲੱਗੇ ਪਏ ਨੇ, ਆਪਾਂ ਉੱਧਰ ਚੱਲਦੇ ਹਾਂ। ਅਤੇ ਸਾਰੇ ਜਣੇ ਇੱਕ ਵਾਰੀ
ਬੇਟੀ ਬੈਠ ਚੱਲੋ, ਬਾਬਾ ਜੀ ਹਾਏ ਆਏ।
उसका अपना
ਚਲੋ ਜੀ, ਆਪਾਂ ਚੱਲਦੇ ਉੱਧਰ।
ਨਾ ਬਈ ਮੈਂ
ਹਾਂਜੀ, ਤੇ ਇੱਧਰ ਆਪਾਂ ਨਾ ਥੋੜ੍ਹਾ ਜਿਹਾ ਮਨ ਤੁਹਾਨੂੰ ਪਤਾ ਹੀ ਉਦਾਸ ਹੋ ਗਿਆ। ਤੇ ਇੱਧਰ ਆਪਣੇ ਚੱਲ ਰਹੀ ਹੈ ਸਾਰੀ ਤਿਆਰੀ। ਇੱਧਰ ਦੇਖੋ ਆ ਬ੍ਰਦਰ ਆ, ਤੇ ਇੱਧਰ ਸਾਰੇ ਆ ਵੱਡੇ ਵੀਰ ਜੀ, ਸਾਹਮਣੇ ਸਰਦਾਰ ਜੀ। ਤੇ ਇੱਧਰ ਨਾ ਆਪਣੀ ਮਤਲਬ ਤਿਆਰੀ ਚੱਲ ਰਹੀ ਹੈਗੀ, ਮਤਲਬ ਕਿ ਇੱਧਰ ਆਪਣੇ ਬਾਬਾ ਜੀ ਪ੍ਰਕਾਸ਼ ਇੱਧਰ ਕਰਵਾਉਣਗੇ ਸਵੇਰੇ ਸੁਖਮਨੀ ਸਾਹਿਬ ਦਾ ਪਾਠ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਠੀਕ ਆ ਜੀ। ਇੱਧਰ ਆਪਾਂ ਹਲਵਾਈ, ਆਪਾਂ ਹੁਣ ਇੱਕ ਵਾਰ ਤੁਹਾਨੂੰ ਲੈ ਚੱਲਦੇ ਹਾਂ ਹਲਵਾਈਆਂ ਕੋਲ। ਹਲਵਾਈ ਲੱਗੇ ਪਏ ਨੇ। ਠੀਕ ਆ ਜੀ।
ਬੁਆ ਸ਼ੀ ਗੱਲ।
ਸਤਿ ਸ਼੍ਰੀ ਅਕਾਲ।
ਚਾਚੀ।
ਥੋੜੇ ਜਿਹੇ ਮਹਿਮਾਨ ਇੱਥੇ ਹੀ ਬੈਠੇ ਨੇਗੇ, ਸੇਕ ਰਹੇ ਨੇਗੇ ਚੁੱਲ੍ਹੇ ਤੇ।
ਕਿਵੇਂ ਮੈਡਮ?
ਠੀਕ ਆ, ਹੋਰ ਠੀਕ ਹੋ?
ਹੋਰ ਦੱਸ ਕਿਵੇਂ?
ਹੋਰ ਭਾਬੀ ਠੀਕ ਆ?
ਹਾਏ, ਹੈਲੋ, ਕਿਵੇਂ ਆ ਵਿੰਦਰ?
ਹਾਂ ਵਧੀਆ। ਹੈਲੋ, ਠੀਕ ਆ।
ਠੀਕ ਆ?
ਇਹ ਹੁਣ ਆਈਆਂ ਨੇਗੀਆਂ ਭਾਬੀਆਂ ਮੇਰੀਆਂ, ਦੇਖ ਲਓ।
ਦੇਖ ਲੈ ਮੜਾ।
ਆ ਗਈ, ਇੱਕ ਮਿੰਟ ਕਹਿਣੀ ਆ। ਤੇ ਇੱਧਰ ਆਪਣੇ ਲੱਗੇ ਨੇ ਹਲਵਾਈ। ਕੀ ਬਣ ਰਿਹਾ ਇਹ ਦੱਸਿਓ ਮਾੜਾ ਜਿਹਾ, ਕੀ ਬਣ ਰਿਹਾ?
ਹੈ ਜੀ। ਮਟਰ, ਸ਼ਾਹੀ ਪਨੀਰ ਜੀ, ਆਲੂ ਮਟਰ।
ਸ਼ਾਹੀ ਪਨੀਰ, ਆਲੂ ਮਟਰ। ਠੀਕ ਆ। ਇੱਧਰ ਆਪਣੇ ਹਲਵਾਈ ਲੱਗੇ ਹੋਏ ਆ ਸਾਰੇ, ਆਪਣੇ ਮਤਲਬ ਇਕੱਠੇ ਹੋ ਕੇ ਸਾਰੇ ਇੰਜੋਏ ਕਰ ਰਹੇ ਆ ਇਹ। ਠੀਕ ਆ ਜੀ। ਤੇ ਤੁਸੀਂ ਦੱਸਿਓ ਮੇਰਾ ਬਲੌਗ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ, ਹਨਾ। ਤੇ ਇੱਧਰ ਆਪਣੇ ਸਾਰਾ ਟੈਂਟ ਵਗੈਰਾ ਲੱਗ ਇੱਧਰ ਸਾਰਾ ਟੈਂਟ ਵਗੈਰਾ ਲੱਗ ਗਿਆ ਤੇ ਬ੍ਰਦਰ ਹਲੇ ਆਇਆ ਨਹੀਂ ਹੈਗਾ। ਆਹ ਦੇਖੋ ਭਾਈ, ਸਾਡਾ ਮੁੰਡਾ ਸਵੇਰ ਦਾ ਕੰਮ ਕਰਾ ਰਿਹਾ ਤਨੂ। ਠੀਕ ਆ। ਹਾਂਜੀ, ਤੇ ਆਪਾਂ ਕਿਚਨ 'ਚ ਆ ਗਏ ਤੇ ਇੱਧਰ ਭਾਬੀ ਜੀ ਲੱਗੇ ਹੋਏ ਨੇ ਆਟਾ ਗੁੰਨਣ ਤੇ ਇਹਨਾਂ ਦੀ ਡਿਊਟੀ ਲਾਈ ਹੋਈ ਆ। ਤੇ ਮੇਰੇ ਤਾਇਆ ਜੀ ਦੀ ਮਤਲਬ ਵੱਡੀ ਨੂੰਹ ਆ, ਤੇ ਵੀਰਾ ਉੱਧਰ ਲੱਗਿਆ ਹੋਇਆ ਹੈਗਾ, ਇੱਧਰ ਭਾਬੀ ਦੀ ਡਿਊਟੀ ਲਾਈ ਹੋਈ ਆ ਆਪਾਂ। ਠੀਕ ਆ। ਤੇ ਇੱਕ ਪਰਾਂਤ ਇਹਨਾਂ ਨੇ ਆਟੇ ਦੀ ਗੁੰਨ ਕੇ ਭੇਜਤੀ। ਤੇ ਹੁਣ ਆਪਣਾ ਮਤਲਬ ਰੋਟੀਆਂ ਬਣਾਉਣੇ, ਸਬਜ਼ੀ ਤਾਂ ਬਣੀ ਜਾਂਦੀ, ਤੁਹਾਨੂੰ ਦਿਖਾਈ ਹੈ ਮੈंने ਉੱਧਰ। ਤੇ ਹਲਵਾਈ ਬਣਾ ਰਿਹਾ ਹੈਗਾ, ਹਲਵਾਈ ਨੂੰ ਕਹਿਤਾ ਸੀ ਆਪਾਂ ਸਬਜ਼ੀ ਨੂੰ ਵੀ ਚੱਲ ਰੋਟੀਆਂ ਆਪਾਂ ਬਣਾ ਲਾਂਗੇ। ਠੀਕ ਆ ਜੀ। ਤੇ ਠੀਕ ਆ ਜੀ, ਫਿਰ ਆਪਾਂ ਤੁਹਾਨੂੰ ਮਿਲਦੇ ਹਾਂ। ਲਓ ਜੀ, ਹੁਣ ਆਪਣੀ ਚੱਲ ਪਈ ਡੈਕੋਰੇਸ਼ਨ। ਡੈਕੋਰੇਸ਼ਨ ਕਰ ਰਹੇ ਹਾਂ ਕਮਰੇ ਦੀ।
ਲਓ ਜਵਾਕ ਲੈ ਕੇ ਵਿੱਚੋਂ ਕੱਢ ਕੇ ਸੱਚ।
ਹੂੰ ਸੋਹਣੀ ਹੋ ਗਈ, ਵੈਰੀ ਗੁੱਡ ਡੈਕੋਰੇਸ਼ਨ।
ਵਾਹ ਤਾਂ
ਹੂੰ ਹਾਂ, ਕੀ ਕਹਿਣੀ ਆ?
ਆਹ ਝਾੜੂ ਜਿਹਾ ਚੱਕ।
ਹਾਂਜੀ, ਇੱਥੇ ਸ਼ੁਰੂ ਹੋ ਗਿਆ ਸੀ ਜੀ ਲੰਗਰ ਤੇ ਮਤਲਬ ਲੰਗਰ ਛਕਣ ਲੱਗ ਗਏ ਸੀਗੇ ਸਾਰੇ ਜਣੇ।
ਹਾਂਜੀ, ਥੋੜ੍ਹਾ ਜਿਹਾ ਬਲੌਗ ਨਾ ਮੈਂ ਆਪਣੇ ਤਾਇਆ ਜੀ ਦੇ ਬੇਟੇ ਤੋਂ, ਸੋਰੀ, ਤਾਇਆ ਜੀ ਦੇ ਪੋਤੇ ਤੋਂ ਕਰਵਾਇਆ ਸੀਗਾ। ਤੁਸੀਂ ਉਹਦੀਆਂ ਵੀ ਗੱਲਾਂ ਸੁਣ ਲਓ ਕੀ ਕਰ ਰਿਹਾ ਸੀ।
ਆਹ ਦੇਖੋ ਜੀ, ਮੇਰੀ ਭੂਆ ਜੀ ਹੁਣ ਉੱਠੀ ਆਪਾਂ ਰੋਟੀ ਖਾਣ ਤੋਂ ਬਾਅਦ। ਇੰਨੇ ਭਾਂਡੇ ਢੇਰ ਲਾਤੇ ਜੀ। ਆਹ ਸਾਡਾ ਪਾਪਾ ਜੀ। ਆਹ ਦੇਖੋ ਜੀ, ਪੰਦਰਵੀਂ ਰੋਟੀ ਆ ਜੀ ਇਹਨਾਂ ਦੀ। ਆਹ ਤਾਂ ਮੇਰੀ ਭੂਆ ਦੀ ਹੀ ਕੁੜੀ ਹੈਗੀ ਜਿਹੜੀ ਜਿਹਦਾ ਤੁਸੀਂ ਬਲੌਗ ਦੇਖਦੇ ਹੁੰਦੇ ਹੋ ਜੀ।
ਨਹੀਂ, ਦੋ ਮਿੰਟ ਪਹਿਲਾਂ ਤੂੰ ਪੰਦਰਵੀਂ ਰਹਿ ਗਿਆ ਸੀ।
ਆਹ ਦੇਖ ਲਓ ਜੀ, ਹੁਣ ਆਹ ਚੱਲੂਗਾ ਜੀ।
ਸਭ ਨਾਲੋਂ ਸਿਆਣਾ ਬੱਚਾ ਕੈਮਰਾ ਦੇਖ ਕੇ ਪੋਜ਼ਸ ਦਿੱਤੇ ਨੇਗੇ।
ਜੀ, ਜਿੱਥੇ ਜਿੱਥੇ ਕਿੱਥੇ ਤੁਸੀਂ ਲੰਗਰ ਦੇਖੋਗੇ, ਆਹ ਬੰਦਾ ਤੁਹਾਨੂੰ ਸਾਰਿਆਂ ਨਾਲੋਂ ਪਹਿਲਾਂ ਮਿਲੂ ਜੀ।
ਹਾਂਜੀ, ਸਾਰਾ ਪਰਿਵਾਰ, ਸਾਰੇ ਰਿਸ਼ਤੇਦਾਰ ਹੈ ਨਾ ਇਕੱਠੇ ਬੈਠੇ ਸੀਗੇ, ਸਾਰੇ ਇਕੱਠੇ ਇੰਜੋਏ ਕਰ ਰਹੇ ਸੀ, ਬਹੁਤ ਵਧੀਆ ਲੱਗ ਰਿਹਾ ਸੀਗਾ। ਅਤੇ ਹੈ ਨਾ ਅੰਦਰ ਗੱਦੇ ਵਗੈਰਾ ਸੁੱਟ ਲਏ ਸੀਗੇ, ਰਜਾਈਆਂ ਵਗੈਰਾ ਲੈ ਆਏ ਸੀਗੇ ਆਪਾਂ ਹੈ ਨਾ, ਅਤੇ ਸਾਰੇ ਬੈਠ ਕੇ ਗੱਲਾਂ ਬਾਤਾਂ ਕਰਾਂਗੇ ਜੀ ਖਾਣਾ ਵਗੈਰਾ ਖਾਣ ਤੋਂ ਬਾਅਦ। ਲਓ ਜੀ, ਬ੍ਰਦਰ ਮੇਰਾ ਆ ਗਿਆ ਸੀ ਛੋਟਾ, ਸਾਰੇ ਜਣੇ ਇੰਤਜ਼ਾਰ ਕਰ ਰਹੇ ਸੀਗੇ ਉਹਦਾ, ਅਤੇ ਉਹ ਕਾਫੀ ਜ਼ਿਆਦਾ ਲੇਟ ਹੋ ਗਿਆ ਸੀਗਾ ਅਤੇ ਉਹ ਮਤਲਬ ਹੁਣ ਆਇਆ ਗਾ ਜੀ।
ਸਾਦਾ ਵਾਹਿਰੀ, ਸਾਦਾ ਵਾਹਿਰੀ, ਸਾਦਾ ਵਾਹਿਰੀ।
ਮਾਮਾ ਜੀ ਆਏ, ਸਤਿ ਸ਼੍ਰੀ ਅਕਾਲ ਬੁਲਾ ਰਹੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਬੀ, ਖਾਣਾ ਖਾ ਲਓ ਭਾਬੀ। ਹਾਂ, ਠੀਕ ਹੈ। ਖਾਓ ਖਾਓ, ਖਾਣਾ ਵੀ ਪੂਰਾ।
ਆਇਓ।
ਮੈਂ ਤਾਂ ਤੁਸੀਂ ਤਾਂ ਬਾਜ ਹੀ ਨਿਕਲ। ਸਤਿ ਸ੍ਰੀ ਅਕਾਲ ਬਾਈ। ਉਹ ਹਾਲ ਬਣਾ ਰੌਣਕ ਘੱਟ ਆ ਨਾ।
ਭੂਆ ਵੀ ਨਹੀਂ ਆਈ ਵੱਡੀ, ਵੱਡੀ ਭੂਆ ਵੀ ਨਹੀਂ ਆਈ ਬਾਈ।
रामलला के स्वागत को तैयार हो रही है अयोध्या।
ਸਤਿ ਸ੍ਰੀ ਅਕਾਲ ਬਾਈ।
सज संवर कर बन रही भव्य और दिव्य अयोध्या। राम की नगरी में है उत्सव का माहौल।
ਸੌਂ ਗਿਆ ਸੀ, ਸੌਂ ਗਿਆ ਸੀ ਵਿਚਾਰਾ।
राम उत्सव की हर खबर लाइव सीधे अयोध्या से। तैयार अयोध्या धाम विराजेंगे श्री राम। हर शाम न्यूज पर और शाम पाँच
ਮੇਰੇ ਲਾਏ ਨੇ।
ਨਾਮ ਦੱਸ ਕੇ ਹੈਲੋ ਕਰਨਾ।
ਉਹ ਦੇਖ, ਦੇਖਿਆ, ਇੱਧਰ ਇਹ ਜਾਣਾ, ਇਹਦਾ ਮੈਂ ਬਿਆਨ।
ਹਾਂਜੀ, ਮੇਰੇ ਬ੍ਰਦਰ ਨਾਲ ਇਹ ਕੁਛ ਉਹਨਾਂ ਦੇ ਦੋਸਤ ਆਏ ਸੀਗੇ, ਸਾਰੇ ਉਹਨਾਂ ਨੂੰ ਮਿਲ ਰਹੇ ਸੀਗੇ। ਮਿਲਦੇ ਹਾਂ ਨੈਕਸਟ ਵਲੌਗ ਦੇ ਨਾਲ। Thank you ਜੀ, ਬਾਏ ਬਾਏ।